ਦੇਖਦੇ ਆ ਇਹਦਾ ਵਿਚਾਰੀ ਦਾ ਕੀ ਆ, ਬਚ ਜੇ ਇਲਾਜ ਕਰਕੇ। ਉਹ ਟਾਕੀ ਖੋਲੀ ਤੇ ਮੈਂ ਉੱਥੇ ਕੁੱਤਾ ਖੜਾ ਸੀ, ਕੁੱਤਾ ਇਹਨੂੰ ਮੂੰਹ ਹੀ ਪਾਉਣ ਲੱਗਦਾ।
ਇੱਕ ਲੱਕੜਾਂ ਦਾ ਪਿੰਜਰਾ ਬਣਾ।
ਕਈ ਵੀਰ ਭਾਈ ਨੰਬਰ ਮੰਗਦੇ ਹੁੰਦੇ ਆ ਕਿ ਬਾਈ ਗੱਲ ਕਰਨੀ ਜਾਂ ਕਿਤੇ ਜਾਂਦੇ ਆ, ਕਈ ਵੀਰ ਭਾਈ ਇਹ ਗਿਲਾ ਸ਼ਿਕਵਾ ਕਰਦੇ ਹੁੰਦੇ ਆ ਕਿ ਬਾਈ ਤੁਸੀਂ ਸਾਡੇ ਪਿੰਡ ਲਵੋਂ ਮੁੜ ਗਏ। ਕੱਲ ਨੂੰ ਜਾਣਾ ਜੀਰਕਪੁਰ decathlon ਸਟੋਰ। decathlon ਕੀ ਆ, ਉੱਥੇ ਆਪਣਾ ਮੁਰਗੀ ਲਿਆਂਦੀ ਆ, ਪਹਾੜੀ ਮੁਰਗੀ ਆ ਇਹ, ਅੱਗੇ ਨੂੰ ਡਿੱਗੀ ਜਾਂਦੀ ਆ।
ਮਾੜਾ ਜਿਹਾ ਇਹਨੂੰ ਉਹ ਕਰ ਲਓ, ਕੁੱਤਾ ਲੈ ਜਾਓ, ਲੈ ਜੀ।
ਅਸੀਂ ਹੁਣ ਪਹੁੰਚ ਗਏ ਜੰਗਲਾਂ 'ਚ। ਆਹ ਗਰੜੀ ਜੀ ਕੀ ਪਈ ਹੋਊ, ਇੱਕ ਵਾਰੀ ਸੰਗਲ ਤੜਾ ਲੈਣ ਦੇ, ਫਿਰ ਲਾਇਸੈਂਸ ਜਿਹਾ ਬਣ ਜਾਊਗਾ।
ਮੇਰਾ ਤਿੰਨ ਤਿੰਨ ਵਾਰੀ ਸ਼ੀਸ਼ੇ 'ਚ ਸਿਰ ਵੱਜਿਆ, ਜਿਵੇਂ ਇੱਕ ਨਾਲ ਸੜਕ ਆਉਂਦੀ ਹੈ।
ਹਾਂ ਹਾਂਜੀ, ਕੀ ਹਾਲ ਨੇ?
ਠੀਕ ਆ, ਠੀਕ ਆ, ਵਧੀਆ ਵਧੀਆ।
ਚੰਗੀ ਗੱਲ ਆ ਭਾਈ, ਵਧੀਆ ਹੀ ਚਾਹੀਦੇ ਆ। ਤੇ ਆ ਗਿਟਾਰ ਦਾ ਵਿਚਾਰੀ ਦਾ ਅੰਤਮ ਵੇਲਾ ਆ ਗਿਆ ਇੱਥੇ ਸੜਕ ਤੇ। ਇਹ ਨਾ ਬਾਈ ਨਾ ਨਾ ਨਾ। ਤੇ ਇਧਰ ਆ ਖੜਾ ਇੱਥੇ ਕੁੱਤਾ, ਇਹ ਲੂਰੀਆਂ ਲਈ ਜਾਂਦਾ ਸੀ ਕੋਲੇ, ਤੇ ਮੈਂ ਵੀ ਦੇਖ ਕੇ ਖੜ ਗਿਆ। ਮੈਂ ਕਿਹਾ ਇਹਨੂੰ ਸਾਈਡ ਤੇ ਕਰ ਦਿੰਨੇ ਆ ਇੱਧਰ, ਚੱਲ ਇਹਨੇ ਤਾਂ ਛੱਡਣਾ ਤਾਂ ਫਿਰ ਵੀ ਕਿੱਥੇ ਹੈਗਾ, ਤੇ ਘਰ ਲਵੇ ਹੁੰਦੇ ਤਾਂ ਇਹਨੂੰ ਕਿਸੇ ਤਣ ਪੱਤਣ ਲਾ ਦਿੰਦੇ। ਹੈਂ, ਲੈਂਦੀ ਆ ਸਾਹ ਜੇ ਤਾਂ। ਕਿਵੇਂ ਆ ਫਕੀਰੇ? ਸਾਈਡ ਤੇ ਲਾ ਲਾ। ਇਧਰਲੀ ਅੱਖ ਹੈ ਹੀ ਨਹੀਂ ਵਿਚਾਰੇ ਦੀ ਇਹਦੀ। ਕਿਵੇਂ ਆ?
ਵਧੀਆ। ਹੋਰ
ਲੋਟ ਆ? ਇਧਰਲੀ ਅੱਖ ਨਹੀਂ ਹੈ।
ਅਰੇ
ਅੱਖ ਟਮਕਾਉਂਦੀ ਆ।
ਹਾਂ।
ਘਰੇ ਲੈ ਜਾ।
ਲੈ ਜਾ ਪਾਲ।
ਚੱਲ ਹਾਂ, ਉਧਰ ਹੀ ਚੱਲਦਾ। ਦੇਖਦੇ ਆ ਇਹਦਾ ਵਿਚਾਰੀ ਦਾ ਕੀ ਆ, ਬਚ ਜੇ ਇਲਾਜ ਕਰਕੇ। ਉਹ ਟਾਕੀ ਖੋਲੀ। ਉਹ ਬੱਲੇ, ਕਿਵੇਂ ਫਕੀਰ ਜਾਂਦਾ? ਤੇ ਮਿੱਤਰ ਭਾਈ ਆਪਣਾ ਫਕੀਰ ਜਾਓ ਵਾਲੇ ਬੰਦੇ, ਵਿਚਾਰੇ ਦਾ ਦਿਲ ਜ਼ੋਰ ਜ਼ੋਰ ਨਾਲ ਧੜਕੀ ਜਾਂਦਾ ਨਾ ਇਹਦਾ। ਖੈਰ, ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਹੁਣੀ ਹੁਣੀ ਵੱਜੀ ਯਾਰ ਕਾਸੇ 'ਚ। ਮੈਂ ਉੱਥੇ ਕੁੱਤਾ ਖੜਾ ਸੀ, ਕੁੱਤਾ ਇਹਨੂੰ ਮੂੰਹ ਹੀ ਪਾਉਣ ਲੱਗਦਾ ਸੀ, ਉਹਨੂੰ ਮੈਂ ਹਟਾਤਾ। ਹਾਂ।
ਕਿਹੜਾ ਪੰਛੀ ਹੈ?
ਉਹ ਉੱਥੇ ਤਾਰਦੀ ਸਹਿਜ ਲਵੇ। ਇਹ ਕੀ ਲੱਗਦਾ ਮੈਨੂੰ? ਗਿਟਾਰ ਲੱਗਦੀ ਹੈ, ਤੈਨੂੰ ਕੀ ਲੱਗਦਾ? ਤੁਸੀਂ ਦੱਸਿਓ ਬਾਈ ਦੇਖਣ ਵਾਲੇ, ਇਹ ਬਾਈ ਇਹ ਕੀ ਆ? ਸਹੀ ਟਾਕੀ ਖੋਲੀ ਪੁੱਤਰ। ਆਏ ਫਕੀਰੇ।
ਬਸ ਚੱਲ।
ਚਾਹ ਪਾਣੀ?
ਨਾ ਨਾ ਨਾ, ਚੰਗਾ।
ਗੱਲਬਾਤ?
ਫਿਰ ਮਿਲਦੇ ਆ, ਬਣਾ ਦੂੰਗਾ।
ਚੱਲ ਕੋਈ ਨਾ ਫਿਰ। ਹਾਂ, ਅੱਜ ਆਏਗਾ?
ਨਹੀਂ ਨਹੀਂ, ਕੱਲ।
ਚੱਲ ਫੋਨ ਕਰੀ ਜਦੋਂ ਆਇਆ।
ਆ ਕੀ?
ਹੈਂ?
ਆ ਕੀ?
ਦੱਸੋ, ਟਾਕੀ ਲਾ ਦੋ। ਤੇ ਆਪਣਾ ਹੈਪੀ ਤੇ ਸਹਿਜ।
ਆ ਕੀ ਹੈ?
ਦੱਸੋ ਪੁੱਤਰ, ਕੀ ਆ?
ਮਾਰਨ ਲੱਗੀ ਪੈ ਜੀ ਇਹਦਾ। ਇਹਨੇ ਪੁੱਤਰ ਉੱਥੇ ਇਹਦਾ ਐਕਸੀਡੈਂਟ ਹੋ ਗਿਆ ਸੀ, ਵੱਜੇ ਹੋਊਗਾ ਕਿਸੇ ਚ, ਤੇ ਇਹਨੂੰ ਕੁੱਤਾ ਮੂੰਹ ਪਾਉਣ ਲੱਗਦਾ ਸੀਗਾ ਤੇ ਮੈਂ ਕੁੱਤੇ ਨੂੰ ਭਜਾਤਾ, ਮੈਂ ਚੱਕ ਲਿਆ ਕਿ
ਚੱਕ ਲਿਆਂਦੀ ਤੁਸੀਂ।
ਕਿੰਨੀ ਸੋਹਣੀ ਆ ਦੇਖ।
ਠੀਕ ਹੋ ਜੇ। ਦੇਖੋ ਪੁੱਤਰ ਕਿੰਨੀ ਅੱਛੀ ਆ ਤਾਜ।
ਬੱਕਤ ਜੀ ਹੁੰਦੀਆਂ ਦੇ ਟੋਬੇ ਚ।
ਕੀ ਹੁੰਦੀ ਆ, ਮੈਨੂੰ ਗਿਟਾਰ ਜੀ ਲੱਗੀ ਪਹਿਲਾਂ ਦੂਰੋਂ ਤਾਂ ਇਹ। ਹੈਂ
ਇਹਦੇ ਆ ਲਹੂ ਨਿਕਲਿਆ ਪੈਰ ਤੇ ਪਾਣੀ ਪਾਉਣ ਵਾਲਾ।
ਕੀ ਆ ਮੰਮੀ? ਠੰਡਾ ਪਾਣੀ ਪਾ ਦਿੰਦੇ ਪੈਰ ਤੇ।
ਲੱਤ ਤੇ ਪਾਣੀ ਆ ਨਾ ਚ ਪਾ ਦਿੰਦੇ, ਕਿਹੜਾ ਪੀਂਦੇ ਆ। ਆਹ ਪੈ ਕਿੰਨਾ ਨਿਕਲੀ ਜਾਂਦਾ ਇਹਦੇ
ਵੱਜੇ ਆ ਕਾਸੇ ਚ ਇਹ।
ਕੀ ਨਿਕਲੀ ਜਾਂਦਾ?
ਆ ਇਧਰਲੀ ਅੱਖ ਜੀ ਇਹਦੀ ਪਹਿਲਾਂ ਦੀ ਨਹੀਂ ਆ ਪੁੱਤਰ, ਉਹ ਵੱਜਿਆ ਪੈਰ ਤੇ ਕੁਛ ਇਹਦੇ।
ਆ ਗਈ ਅੱਖ ਦੀ।
ਅੱਖ ਹੈ ਨਹੀਂ ਪੁੱਤਰ। ਹੈਂ ਹੈਲੋ ਕਰ ਲੋ ਇਹਦੇ ਨਾਲ।
ਕੀ ਟੱਕਾ ਵੱਜਿਆ ਹੈ ਨੀ?
ਧੱਕਾ ਵੱਜਿਆ, ਬੋਲੇ ਬੋਲੇ ਨਾ।
ਅੱਖ ਹੈ ਨੀ ਕਿ ਇਹਦੀ?
ਹੈ ਨਹੀਂ, ਇੱਕ ਅੱਖ ਨਹੀਂ ਹੈਗੀ।
ਕਿੱਧਰ ਵਗ ਗਈ ਇਹਦੀ ਅੱਖ?
ਨਹੀਂ ਪੁੱਤਰ, ਪਹਿਲਾਂ ਹੀ ਵੱਜਿਆ ਹੋਊ। ਹੈਗੀ ਆ, ਖੋਲ ਲਈ, ਖੋਲ ਲਈ। ਆ ਦੇਖੋ, ਖੋਲ ਲਈ ਦੋਨੇ ਅੱਖਾਂ।
ਨੀਂਦ ਆਈ ਆਂਦੀ ਆ ਜਾਨੀ ਨੂੰ ਮੈਨੂੰ ਲੱਗਦਾ।
ਨੀਂਦ ਨਹੀਂ ਆ ਰਹੀ ਪੁੱਤਰ ਇਹਨੂੰ, ਉਦੋਂ ਕੁੱਤਾ ਵਿਚਾਰਾ ਮਾਰ ਦਿੰਦਾ, ਮੈਂ 2 ਮਿੰਟ ਲੇਟ ਹੋ ਜਾਂਦਾ ਤਾਂ। ਤੇ ਚਲੋ ਇਹਦਾ ਵਿਚਾਰੀ ਦੀ ਜ਼ਿੰਦਗੀ ਬਚਣੀ ਸੀ ਬਈ, ਉੱਥੋਂ ਮੈਂ ਲਵੇ ਹੋ ਗਿਆ। ਹੁਣ ਤਾਂ ਆ ਗਈ ਸੁਰਤ ਜੀ, ਠੀਕ ਆ। ਥੋੜੀ ਭੈ ਭੀਤ ਜੀ ਹੋ ਰਹੀ ਆ, ਪੈਰ ਤੇ ਇਹਦੇ ਕੁਝ ਵੱਜਿਆ ਥੋੜਾ ਜਿਹਾ, ਐਕਸੀਡੈਂਟ ਹੋ ਜਾਂਦਾ ਜਿਵੇਂ। ਤੇ ਖੈਰ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਦੁਬਾਰੇ ਸਤਿ ਸ੍ਰੀ ਅਕਾਲ। ਸਵਾਗਤ ਹੈ ਆਪਣੇ ਅੱਜ ਦੇ ਨਵੇਂ ਬਲੌਗ 'ਚ। ਅੱਜ 21 ਚੇਤ 3 ਅਪ੍ਰੈਲ ਸਾਲ 2024 ਤੇ gym ਦੀ ਡਿਊਟੀ ਤੋਂ ਵਾਪਸ ਆਈ ਜਾਂਦਾ ਸੀਗਾ, ਮੈਨੂੰ ਆਹ ਦੇਖੀ ਹੈ
ਪਿੰਜਰਾ ਵੀ ਬਣਾ ਲਾਂਗੇ ਇਹਦਾ ਆਪਾਂ।
ਤੇ ਕੁੱਤੇ ਨੇ ਇਹਨੂੰ ਜਮਾਂ ਐ ਮੂੰਹ ਪਾ ਲਿਆ ਆ ਕੇ ਜਦੋਂ, ਤੇ ਮੈਂ ਲਲ ਕਰਤਾ ਤੇ ਉਹ ਪਰੇ ਵਗ ਗਿਆ, ਉਹ ਦੁਬਾਰੇ ਫੇਰ ਆ ਗਿਆ। ਮੈਨੂੰ ਇਹ ਸੀਗਾ ਮੰਮੀ ਮਰੀ ਪਈ ਆ ਕਿਤੇ ਵਿਚਾਰੀ, ਤੇ ਮੈਂ ਜਦੋਂ ਲਵੇ ਹੋ ਕੇ ਦੇਖਿਆ, ਹਾਂ ਤਾਜ ਖੁਸ਼ ਹੋਈ ਜਾਂਦਾ ਦੇਖ ਦੇਖ ਕੇ।
ਇੱਕ ਆਪਾਂ ਇਹਦੇ ਵਾਸਤੇ ਆਪਾਂ ਇਹਦੇ ਵਾਸਤੇ ਨਾ ਇੱਕ ਲੱਕੜਾਂ ਦਾ
ਹਾਂ ਆਉਂਦੀ ਆ ਭੈਣ
ਪਿੰਜਰਾ ਬਣਾ।
ਪਿੰਜਰਾ ਬਣਾਵਾਂਗੇ,
ਮੋਬਾਈਲ ਉੱਤੋਂ ਦੇਖ ਕੇ।
ਨਾ ਵਾਲਾ ਵੈਸੇ ਹੀ ਲਾ ਦੇ।
ਠੀਕ ਹੈ। ਨਹੀਂ ਪੁੱਤਰ, ਇਹ ਭਾਜੀ ਜੋ ਤੁਹਾਡੇ ਆਉਂਦੇ ਹੁਣ ਤਾਂ ਤੂੰ ਨਾਲ ਲੈ ਜਾ ਇਹਨੂੰ ਸਕੂਲ ਤਾਜ,
ਕਿਆ
ਵਗ ਜੂਗੀ ਪੁੱਤਰ, ਐ ਆਪਣੇ ਘਰੇ ਜੀ ਨਹੀਂ ਲਾਉਣਾ ਇਹਨੇ।
ਜੀ ਨੂੰ ਕੀ ਹੈ?
ਚਲੋ ਤੁਸੀਂ ਪੜੋ। ਤੇ ਖੈਰ ਅਗਲੀ ਗੱਲਬਾਤ ਇਹ ਆ ਕਿ ਬਈ ਹਾਂ
ਆ ਪਾਲ ਲਾਂਗੇ,
ਕਈ ਵੀਰ ਭਾਈ ਨੰਬਰ ਮੰਗਦੇ ਹੁੰਦੇ ਆ ਕਿ ਬਾਈ ਗੱਲ ਕਰਨੀ ਜਾਂ ਕਿਤੇ ਜਾਂਦੇ ਆ, ਕਈ ਵੀਰ ਭਾਈ ਇਹ ਗਿਲਾ ਸ਼ਿਕਵਾ ਕਰਦੇ ਹੁੰਦੇ ਆ ਕਿ ਬਾਈ ਤੁਸੀਂ ਸਾਡੇ ਪਿੰਡ ਲਵੋਂ ਮੁੜ ਗਏ ਕਿ
ਪਾਲ ਲਾਂਗੇ ਮੰਮਾ, ਇਹਨੂੰ ਪਾਲ ਲਾਂਗੇ, ਪਾਲ ਲਾਂਗੇ,
ਆਉਂਦੀ ਆ ਬਹਾਦਰ ਗੁਆਰ ਜੀ ਆਈ।
ਮਿਲ ਕੇ ਨਹੀਂ ਗਏ। ਤੇ ਗੱਲਬਾਤ ਇਹ ਆ ਬਈ ਵੀਡੀਓ 'ਚ ਨੰਬਰ ਕਈ ਵਾਰੀ ਦੱਸਿਆ ਨਹੀਂ ਜਾਂਦਾ, ਤੇ ਤੁਸੀਂ ਇੰਸਟਾਗ੍ਰਾਮ ਤੇ ਫੋਲੋ ਕਰ ਲਿਓ ਤੇ ਉੱਥੇ ਨਾਲ ਹੀ ਤਾਜ਼ੀ ਅਪਡੇਟ ਪਾਉਂਦੇ ਰਹਿੰਦੇ ਆ ਜਦੋਂ ਕਿਤੇ ਜਾਂਦੇ ਆ ਅਸੀਂ।
ਪਾਲ ਲਾਂਗੇ। ਚਾਚਾ,
ਤੇ ਨਾਲੇ ਉੱਥੇ ਤੁਸੀਂ ਮੈਸੇਜ ਕਰ ਸਕਦੇ ਹੋ, ਉੱਥੇ ਕਾਲ ਵੀ ਕਰ ਸਕਦੇ ਹੋ ਤੇ ਉੱਥੇ ਤੁਸੀਂ ਨੰਬਰ ਵੀ ਲੈ ਸਕਦੇ ਹੋ ਮੈਨੂੰ ਮੈਸੇਜ ਕਰਕੇ।
ਚਾਚਾ,
ਤੇ ਬਾਕੀ ਧੰਨਵਾਦ ਵੀਡੀਓ ਤੇ ਕਲਿੱਕ ਕਰਨ
ਹੈ ਆਇਓ ਟੁੱਟ ਟੱਪ
ਚਾਚਾ,
ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ।
ਚਾਚਾ,
ਨਵੇਂ ਆਏ ਚੈਨਲ ਨੂੰ
subscribe ਜ਼ਰੂਰ ਕਰ ਦਿਓ,
ਫੇਸਬੁੱਕ ਤੇ ਦੇਖ ਰਹੇ ਤਾਂ
ਫੋਲੋ ਜ਼ਰੂਰ ਕਰ ਦਿਓ।
ਠੀਕ ਹੈ ਜੀ ਭਾਈ, ਲਾਜ਼ਮੀ ਕਰਿਓ। ਅੱਛੀ ਪਿਆਰੀ, ਇਹਦਾ ਦਿਲ ਵੀ ਧੜਕਣੋਂ ਹਟ ਗਿਆ ਹੁਣ, ਇਹ ਠੀਕ ਹੋ ਗਈ ਪਹਿਲਾਂ ਨਾਲੋਂ।
ਆ ਆ ਇਹਨੂੰ ਆਪਾਂ
ਇਹ ਕੀ ਆ, ਮਰ ਗਈ ਜੀ, ਇਹ ਪਾਲਾਂਗੇ।
ਪਾ ਲਾਂਗੇ।
ਠੀਕ ਹੈ ਜੀ।
ਪਿਆਰੀ ਆ ਨਾ।
ਮੰਤੀ ਚਾਚਾ।
ਤੇ ਨਾਲ ਹੀ ਅਗਲੀ ਅਪਡੇਟ ਇਹ ਆ ਬਾਈ, ਕਈ ਵੀਰ ਕਹਿੰਦੇ ਆ ਕਿ ਵੀਡੀਓ 'ਚ ਪਹਿਲਾਂ ਦੱਸ ਦਿਆ ਕਰੋ। ਓਏ ਇਹਨੂੰ ਲੈ ਕੇ ਜਾਈਂ ਯਾਰ, ਉਹ ਕਰਦੀ ਇਹਨੂੰ ਆ ਲੱਤ ਜੀ ਧੋ ਦੀ ਇਹਦੀ ਪਾਣੀ ਨਾਲ।
ਲੈ ਆ ਗਈ, ਕਿੱਥੇ ਆ ਗਈ ਬੈਨ ਥੱਲੇ? ਕਿੱਥੇ ਨਹੀਂ ਆਈ ਬੈਨ ਥੱਲੇ?
ਕਿ ਬਾਈ ਜਦੋਂ ਕਿਤੇ ਜਾਂਦੇ ਹੁੰਦੇ ਤਾਂ ਚੰਗਾ ਸਤਿ ਸ੍ਰੀ ਅਕਾਲ ਬੁਲਾਓ ਮੈਨੂੰ। ਆੜੀ ਵੀ ਪਾ ਲਾ ਥੋੜੀ ਜਿਹੀ, ਮੈਂ ਜਾਣਾ। ਆੜੀ ਪਾ ਲਾ, ਆੜੀ ਪਾ ਲਾ। ਉਹ ਬੱਲੇ ਬੱਲੇ ਬੱਲੇ, ਸਾਈ ਬੈਨ ਆ ਗਈ।
ਆਇਆ ਸੇ, ਬੈਨ ਆ ਗਈ ਉੱਥੇ ਐ ਬੇਟੇ।
ਕਿ ਬਾਈ ਕਿਤੇ ਜਾਂਦੇ ਹੁੰਦੇ ਤਾਂ ਦੱਸ ਦਿਆ ਕਰੋ, ਉਦੋਂ ਮੈਂ ਲੋਕੇਸ਼ਨ ਪਾਉਣਾ ਉਹਨਾਂ, ਮਤਲਬ ਸਟੋਰੀ ਜਾਂ ਕੁਝ ਵੀ ਆਪਣਾ ਇੰਸਟਾਗ੍ਰਾਮ ਤੇ। ਹਾਂ, ਤਾਂ ਕਰਕੇ ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰਿਓ, ਆਹੀ ਨਾਮ ਤੇ ਆਪਣਾ ਖਾਤਾ ਇੰਸਟਾਗ੍ਰਾਮ ਦਾ ਵੀ, ਸਨੈਪਚੈਟ ਦਾ ਵੀ ਤੇ ਫੇਸਬੁੱਕ ਦਾ ਵੀ। ਤੇ ਬਈ ਪਰਸੋਂ ਜਾਣਾ, ਪਰਸੋਂ ਨਹੀਂ ਕੱਲ੍ਹ ਨੂੰ, ਕੱਲ੍ਹ ਨੂੰ ਜਾਣਾ ਜੀਰਕਪੁਰ decathlon ਸਟੋਰ। decathlon ਕੀ ਆ, ਉੱਥੇ ਆਪਣਾ ਸਪੋਰਟਸ gear ਮਿਲਦੇ ਆ ਸਾਰੇ ਆਪਾਂ ਨੂੰ, ਖੇਡਾਂ ਦੇ ਰਿਲੇਟਡ, ਕੋਈ ਲੀੜਾ ਲੱਤੇ ਤੋਂ ਲਾ ਕੇ ਬੂਟ ਵਗੈਰਾ, ਕੋਟੀ ਟੋਪੀ ਸਾਰਾ ਕੁਝ ਉੱਥੇ ਮਿਲਦਾ, A to Z, cycle ਵਗੈਰਾ, ਜਿਹੜੀਆਂ ਵੀ ਚੀਜ਼ਾਂ ਉੱਥੇ ਸਪੋਰਟਸ ਨਾਲ ਰਿਲੇਟਡ ਨੇ ਉਹ ਸਾਰੀਆਂ ਮਿਲਦੀਆਂ ਹੈਗੀਆਂ। ਤੇ ਕੱਲ੍ਹ ਨੂੰ decathlon ਸਟੋਰ 'ਤੇ ਹੋਵਾਂਗੇ, ਇੱਥੋਂ 7 ਕੁ ਵਜੇ ਚੜੂਗਾ ਬਠਿੰਡੇ ਤੋਂ, ਅਸੀਂ ਬੱਸ ਰਾਹੀਂ ਜਾਵਾਂਗੇ। ਕੋਈ ਵੀਰ ਭਾਈ decathlon 'ਤੇ ਉੱਥੇ ਮਿਲ ਸਕਦੇ ਆਪਾਂ ਨੂੰ, ਜੀਰਕਪੁਰ ਦੇ ਲਵੇ ਨੇ ਜਿਹੜੇ। ਤੇ ਇੰਸਟਾਗ੍ਰਾਮ 'ਤੇ ਮੈਸੇਜ ਔਰ ਕਾਲ ਤੁਸੀਂ ਕਰ ਸਕਦੇ ਹੋ ਤੇ ਨੈੱਟ ਆਪਣਾ ਔਨ ਹੋਊਗਾ। ਤੇ ਇੰਨੀ ਕੁ ਅਪਡੇਟ ਆਪਾਂ ਪਹਿਲਾਂ ਦਿੱਤੀ, ਕੱਲ੍ਹ ਨੂੰ 3-4 ਘੰਟੇ ਉੱਥੇ ਹੋਵਾਂਗੇ ਦੁਪਹਿਰ ਬਾਅਦ ਤੱਕ। ਤੇ ਹੁਣ ਫਿਲਹਾਲ ਘਰੇ ਪਹੁੰਚ ਗਏ। ਮੰਮੀ ਦੇਖਿਓ
ਕੀ ਆ?
ਆੜੀ ਪਾ ਲਈ ਇਹਨੇ।
ਇਹ ਕੀ ਫੜ ਲਿਆ?
ਇਹਦਾ ਨਾ ਉੱਥੇ ਸੀ ਮੰਮੀ ਸੜਕ ਤੇ, ਮੈਂ ਤਾਂ ਪਹਿਲਾਂ ਗਿਟਾਰ ਲੱਗੀ ਇਹ, ਤੇ ਉਹਨੂੰ ਕੁੱਤਾ ਕੁੱਤਾ ਜਮੀ ਮੂੰਹ ਪਾਉਣ ਲੱਗਿਆ, ਮੈਂ ਲਲ ਕਰਦਾ ਪਰੇ ਹੀ ਹੋ ਕੇ ਖੜ ਗਿਆ ਕੁੱਤਾ।
ਇਹ ਕੀ ਹੈ? ਕੀ ਮੈਂ ਤੈਨੂੰ ਮਗਰੇ ਆਈ ਹੈ ਨਾ? ਗੁਟਾਰ ਤਾਂ ਕੋਈ ਨਹੀਂ ਭਾਈ। ਉਹ ਡਰਦੀ ਨਹੀਂ।
ਨਹੀਂ ਹੁਣ ਤਾਂ ਡਰੀ ਹੋਈ ਇੱਧਰਲੀ ਅੱਖ, ਪਹਿਲਾਂ ਮੈਨੂੰ ਐਸੀ ਅੱਖ ਹੈ ਹੀ ਨਹੀਂ ਵਿਚਾਰੀ ਦੀ, ਉਹ ਅੱਖਾਂ ਐ ਮਿਚੀ ਬੈਠੀ ਆ ਪੈਰ ਤੇ।
ਨਾ ਹੈ ਕੀ ਇਹ? ਤੇਰੇ ਪਾਪੇ ਨੇ ਦਿਖਾਈ ਕੀ ਹੈ ਇਹ?
ਕੀ ਹੁੰਦਾ ਪਾਪਾ ਇਹ ਫੜੀ,
ਮਗਰੇ ਆਈ ਲੱਗਦਾ ਮੈਨੂੰ ਤਾਂ।
ਅੰਗਰੇਜ਼ ਦੀ ਹੈ ਇਹ।
ਇਹਦਾ ਬੜਾ ਜ਼ੋਰ ਜ਼ੋਰ ਨਾਲ ਦਿਲ ਧੜਕੀ ਜਾਂਦਾ ਸੀ ਕੁੱਤਾ, ਇਹਨੂੰ ਉਹੀ ਕਰ ਦਿੰਦਾ ਜਮੀ, 2 ਮਿੰਟਾਂ 'ਚ ਹੀ ਖਰਾੜ ਦਿੰਦਾ ਜੀ, ਲੇਟ ਹੋ ਜਾਂਦਾ। ਮੈਂ
ਲੜਿਆ ਲੁੜਿਆ ਨਾ ਹੋਵੇ ਕਿਸੇ ਦੇ।
ਲੜਿਆ ਨਹੀਂ ਪਾਪਾ, ਇਹ ਵੱਜੀ ਹੈਗਾ ਸੀ ਚ।
ਆਹੋ, ਆਪ ਸੜਕ ਟੱਪਦੇ ਹੁੰਦੇ ਨੇ
ਸੜਕ ਥੱਲੇ ਆ ਜਾਂਦੇ ਆ ਇਹ, ਵੱਜ ਕੇ ਆ ਜਾਂਦੇ।
ਹਾਂ
ਉਧਰੋਂ ਉਧਰ ਹੀ।
ਨਹੀਂ ਉੱਡ ਜੋ ਹੌਲੀ, ਉਹਨੂੰ ਥੋੜਾ ਜਿਹਾ ਆ ਜਾਣ ਦੇ ਆਰਾਮ। ਉਹ ਦੇਖੀ ਇਹਦੇ ਲੱਤ ਤੇ ਕੀ ਵੱਜਿਆ, ਹੈਪੀ ਕਹਿੰਦਾ ਸੀ ਇਹ ਨਿਕਲ ਜਾਂਦੀ ਲਹੂ। ਠੰਡਾ ਪਾਣੀ ਪਾ ਦੇ ਇਹਦੇ ਲੱਤਾਂ ਤੇ। ਹੈਂ
ਦੇਖ ਹਰੇ ਬਾਜੇ ਵੇ,
ਊਂ ਆ ਤਾਂ ਲਾਲ ਜਿਹਾ।
ਫਿਰ ਲੱਗਿਆ ਪਹਿਲਾਂ ਮੈਨੂੰ ਐ ਸੀ ਕੁਛ ਲੱਗਿਆ ਵਾ, ਮੇਰੇ ਹੱਥ ਤੇ ਕੁਛ ਨਹੀਂ ਲੱਗਿਆ।
ਤੁੰਦ ਨਾ ਮਾਰੇ ਇਹ।
ਹਾਂਜੀ ਮੰਮੀ।
ਬਾਜੇ ਹਰੇ ਦੇਖੀ
ਹਾਂ
ਤਾਂ ਉਹ ਪਾਣੀ ਚ ਹੋਏ ਨੇ।
ਉਹ ਐਂ ਦਿਲ ਧੜਕੀ ਜਾਂਦਾ ਸੀ ਮੰਮੀ ਇਹਦਾ ਐਂ ਪਈ ਸੀ ਜਮੀ ਜਿਵੇਂ ਮਰੀ ਪਈ ਹੁੰਦੀ ਆ।
ਸੜਕ ਥੱਲੇ ਆ ਜਾਂਦੇ ਆ, ਭੱਜ ਕੇ ਜਾਂਦੇ ਆ।
ਮੈਂ ਪਹਿਲਾਂ ਦੇਖਿਆ, ਮੈਂ ਕਿਹਾ ਕਿਸੇ ਪਾਸੋਂ ਫੱਟੜ ਤਾਂ ਹੈ ਨਹੀਂ।
ਟੋਬਿਆਂ 'ਚ ਹੁੰਦੀ ਏ।
ਹੈਂ ਟੋਬੇ 'ਚ ਫਿਰਦੇ ਹੁੰਦੇ ਉਹ ਨੇਗੇ।
ਮਗਰੇ ਆਈ ਆ,
ਪਹਿਲਾਂ ਮੈਂ ਜਮੀ ਗਿਟਾਰ ਵਰਗੀ ਲੱਗੀ।
ਮਗਰੇ ਆਈ ਆ।
ਠੀਕ ਆ ਭਾਈ, ਬੁਲਾ ਮੁੰਡਿਆ ਫਤਿਹ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਪਾਪੇ ਵੱਲੋਂ ਵੀ। ਪਾਪਾ ਜੀ
ਸਤਿ ਸ੍ਰੀ ਅਕਾਲ ਭਾਈ।
ਪਾਪੇ ਦਾ ਇਸ ਵੇਲੇ ਦਾ ਖਬਰਾਂ 'ਚ ਥੋੜ੍ਹਾ ਵੱਧ ਧਿਆਨ ਹੁੰਦਾ ਗਾ। ਟੇਢੀ ਜਿਹੀ ਹੋ ਜਾਂਦੀ ਹੈ। ਖਾਧਾ ਖੁੱਧਾ ਤਾਂ ਨਹੀਂ ਹੈ ਕੁਛ?
ਕਾਹਨੂੰ ਬੱਚਿਆ ਹਾਂ, ਵੱਜਦੀ ਨਹੀਂ।
ਅੱਛਾ, ਬਲੂੰਗੜੇ ਨਾ ਚੁੱਪ ਲਿਆ ਕੇ ਇਹਨੂੰ ਮੈਂ ਤੁਹਾਨੂੰ ਦੱਸਾਂ ਗੱਲ।
ਮੈਂ ਤਾਂ ਕਹੀ ਨੇ ਪਾਪ ਨਾ ਖੱਟ ਲਿਓ ਹੋਰ।
ਹੋਰ।
ਹੋਰ ਟੇਢੀ ਡਿੱਗੀ ਹੁੰਦੀ ਤਾਂ।
ਉਹ ਕਰਕੇ ਆਉਂਦੇ ਟੋਬੇ 'ਚ ਧਰ ਕੇ ਆਉਂਦੇ ਇੱਕ ਪਾਸੇ ਦੇ।
ਚਲ ਛੱਪੜ 'ਚ ਰੱਖਿਆ ਉਹਨੇ, ਇਹ ਤਰੂਗੀ ਫਿਰ, ਕੀ ਪਤਾ ਇਹ ਛੱਪੜ 'ਚ ਡੁੱਬ ਨਾ ਜਾਵੇ ਉਹਦੀ।
ਇੱਥੇ ਕਿਉਂ ਆ ਤੇ
ਇਹ ਤਾਂ ਉਹੀ ਫਿਰਦੇ ਨੇ ਕੰਨੀਆਂ ਇਹਦੇ।
ਹੈਂ, ਉਹ
ਬਾਂਸੀ ਛੱਡ ਦਿੰਦਾ ਇਹਨੂੰ।
ਉੱਥੇ ਉਹ।
ਮੈਂ ਕਿਹਾ ਪਹਿਲਾਂ ਚੱਕ ਕੇ ਪਰੇ ਸਿੱਟ ਦਿੰਦੇ ਆ, ਮੈਂ ਕੁੱਤਾ ਖਾਊਗਾ ਤਾਂ ਇਹਨੂੰ। ਜਦੋਂ ਮੈਂ ਛੇੜਿਆ ਤਾਂ ਦਿਲ ਧੜਕੀ ਜਾਂਦਾ ਸੀ, ਉਦੋਂ ਬਾਅਦ ਇਹਨੂੰ ਸੁਰਤ ਜੀ ਆ ਗਈ। ਵੈਸੇ ਜਾਨਵਰ ਬੜਾ ਪਿਆਰਾ ਲੱਗ ਰਿਹਾ ਮੈਨੂੰ ਇਹ, ਸਾਊ ਜੀ ਆ ਵਿਚਾਰੀ। ਤੇ ਮਨਪ੍ਰੀਤ ਕਹਿੰਦਾ ਛੱਪੜ ਕਿਨਾਰੇ ਉੱਥੇ ਹੀ ਛੱਡਿਆ ਤੇ ਕਿਤੇ ਉੱਥੇ ਇਹ ਆਪਦੇ ਤਣ ਪੱਤਣ ਲੱਗ ਜੂ, ਕੋਈ ਕਿਨਾਰਾ ਭਾਲ ਲੂ। ਹੈ ਮੰਮੀ, ਵੱਡੀ ਮੰਮੀ, ਮਨਪ੍ਰੀਤ ਕਹਿੰਦਾ ਛੱਪੜ ਤੇ ਹੀ ਛੱਡਿਆ ਉੱਥੇ ਹੀ, ਕਹਿੰਦਾ ਇਹ ਆਪਦਾ ਖੇਡਦੇ ਫਿਰੂ ਕਿਤੇ। ਹਾਂਜੀ ਹਾਂ, ਸਹੀ ਤਾਂ ਕਹਿੰਦੀ ਪਾਲਾਂਗੇ। ਹੋ ਤੇ ਮੁਰਗੀ ਲਿਆਂਦੀ ਆ, ਮੁਰਗੀ ਲਿਆਂਦੀ ਆ, ਪਹਾੜੀ ਮੁਰਗੀ ਆ ਇਹ।
ਚਾਹ ਕੀ ਹੋ ਗਿਆ ਹੈ?
ਲੈ
ਇਹ ਕਿਵੇਂ ਕਿਹੜੇ ਕਿਹੜੇ ਪਿਆ ਤੇਰੇ ਜਾਂਦਾ ਇਹਦਾ?
ਉਹ ਤਾਂ ਉੱਥੇ ਰੋਡ ਤੇ ਸੀ ਯਾਰ, ਉਹ ਮੈਂ ਚੱਕ ਲਿਆਂਦਾ, ਮੈਂ ਕਿਹਾ ਕਿਤੇ ਮਰਿਆ ਪਿਆ, ਕੁੱਤਾ ਖਾਣ ਲੱਗਦਾ ਸੀਗਾ।
ਤੇ ਫਿਰ ਇਹਦਾ ਕੀ?
ਇਹ ਮਨਪ੍ਰੀਤ ਕਹਿੰਦਾ ਇੱਥੇ ਛੱਪੜ ਕਿਨਾਰੇ ਛੱਡ ਕੇ ਦੇਖ ਲੈ ਇਹਨੂੰ, ਘਰੇ ਤਾਂ ਟੇਢੀ ਜਿਹੀ ਡਿੱਗੀ ਜਾਂਦੀ ਯਾਰ ਇਹ ਵੀ।
ਇੱਥੇ ਦੇਖ
ਇਹ ਛੱਪੜ ਵਾਲਾ ਜਾਨਵਰ ਆ, ਪਾਣੀ ਵਾਲਾ।
ਫੇਟ ਫੂਟ ਵੱਜੂਗਾ ਮਤਲਬ ਕੋਈ ਇਹਦੇ।
ਹਾਂ ਠੀਕ ਆ, ਉਹ ਤਾਂ ਵਧੀਆ ਸੁਰਤ ਆ, ਪਹਿਲਾਂ ਜ਼ਿਆਦਾ ਧੜਕ ਰਹੀ ਸੀ, ਹੁਣ ਸਹੀ ਆ। ਲੈ ਕੁੜੇ ਤੇਰਾ ਘਰ ਆ ਗਿਆ। ਹੈਂ ਹਾਂ
ਸਾਥੀ ਕੋਈ ਹੈ ਤਾਂ ਨਹੀਂ ਪਾਣੀ ਚ ਇਹਦਾ। ਹਾਂ ਹਾਂ, ਇਹ ਨਹੀਂ ਕਾਮਯਾਬੀ ਖੜਦੀ।
ਕੀ ਆ, ਮਹਾ ਠੀਕ ਹੋ ਜੀ ਯਾਰ, ਪਰੇਸ਼ਾਨੀ ਚ ਆ ਕੰਮ ਹਨਾ।
ਪਰੇਸ਼ਾਨੀ ਚ ਇਹ ਤਾਂ ਟੁੱਟ ਗਈ ਲੱਤ ਲੁੱਤ ਯਾਰ, ਮੈਨੂੰ ਲੱਗਦਾ ਇਹਦਾ ਜਿਹੜੇ ਐਂ ਕੋ ਮਨਪ੍ਰੀਤ ਨੂੰ ਭਾਵੇਂ ਐਕਸਰੇ ਲੱਗਦੀ।
ਲੱਤ ਤਾਂ ਸਹੀ ਆ, ਮਨਪ੍ਰੀਤ ਕਹਿੰਦਾ ਯਾਰ ਦੇਖ ਕੇ ਰਿਹਾ। ਓਏ ਉਹ ਡਾਕਟਰ ਹੈਗਾ, ਤੂੰ ਦੇਖ ਲੈ, ਵੱਜੀ ਹੈਗਾ ਸੀ ਜਬ ਹੁਣ ਸੁਰਤ ਜੀ ਆ ਜੂਗੀ ਹੁਣ।
ਇਹ ਇੱਕ ਪਾਸੇ ਡਿੱਗੀ ਵਿਚਾਰੀ ਨਾ ਇਹ ਹੋ ਰਿਹਾ। ਹੂੰ ਹੂੰ
ਚੱਲ
ਉਹ ਖੜਾ ਪਿੱਛੇ ਸ਼ਿਕਾਰੀ ਤੁਹਾਡੇ ਵਾਲਾ, ਤੂੰ ਨਾ ਕਿਤੇ ਜ਼ਰੂਰਤ ਲਿਆ ਦੇ।
ਚੁੱਪ ਕਰੀ, ਬਾਬਾ ਕੀ ਬੋਲ ਰਹੇ ਆ?
ਉਹਦਾ ਵਿਸਾਖੀ ਦਾ
ਹਾਂ ਲੰਗਰ ਵਿਸਾਖੀ ਤੇ।
ਮਾੜਾ, ਫਿਰ ਇਹਨੂੰ ਪਾਣੀ ਚ ਕਰਕੇ ਦੇਖ ਲੈ।
ਇੱਕ ਮਿੰਟ, ਗੁਰੂ ਮਹਾਰਾਜ ਕਿਰਪਾ ਕਰਨ ਭਾਈ ਤੇਰੇ ਤੇ ਵੀ। ਠੀਕ ਹੈ ਯਾਰ, ਊਂ ਤਾਂ ਟਹਿਕ ਚ ਆ ਪਹਿਲਾਂ ਨਾਲੋਂ।
ਅੱਛਾ, ਲੱਗੀ ਚੱਕ ਕੇ ਫਿਰ।
ਉਹ ਵੇਖ, ਇਹਦੇ ਸਾਥੀ ਬੋਲੀ ਜਾਂਦੇ ਉਧਰ ਹਨਾ।
ਟੋਬੇ ਦਾ ਕੋਈ
ਕੁਟਰ ਕੁਟਰ ਜਿਹੀ ਕਰਦੇ ਨਾ। ਕਿਵੇਂ ਨੰਬਰਦਾਰਾ?
ਕਿਵੇਂ ਕੀ ਹੋ ਗਿਆ?
ਵਧੀਆ ਵਧੀਆ। ਇਹ ਯਾਰ ਸੜਕ ਤੋਂ ਫੜ ਕੇ ਲਿਆਂਦਾ ਸੀ, ਪਤਾ ਨਹੀਂ ਫੱਟੜ ਆ ਕਿ ਕਿਵੇਂ ਆ, ਟੇਢੀ ਜਿਹੀ ਹੋਈ ਜਾਂਦੀ ਆ।
ਪਾਣੀ ਪਿਆ ਰਹੇ ਇਹਨੂੰ।
ਉਹ ਮੈਂ ਦੇਖਦਾ ਸੀ, ਮੈਂ ਘਰੇ ਲੈ ਗਿਆ ਪਹਿਲਾਂ, ਇੱਥੋਂ ਤੁਰਿਆ ਜਾਂਦਾ ਚੱਕ ਕੇ ਆਈ ਤੇ ਫਿਰ ਮੈਂ ਕਿਹਾ ਯਾਰ ਉਹ ਮਨਪ੍ਰੀਤ ਨਾਲ ਛੱਪੜ ਤੇ ਛੱਡਿਆ, ਉੱਥੇ ਜਾ ਕੇ ਆਪੇ ਹੀ ਸਹੀ ਹੋ ਜੂ। ਹੋਰ ਠੀਕ ਹੈ?
ਹਾਂ, ਵਧੀਆ ਜੀ ਵਧੀਆ।
ਚੱਲ ਵਧੀਆ ਚਾਹੀਦਾ, ਚੜ੍ਹਦੀ ਕਲਾ 'ਚ ਰੱਖੇ ਰੱਬ।
ਮਾੜਾ ਦੇਖੀ ਪਾਣੀ ਤੇ।
ਹੈ ਪਾਣੀ 'ਚ ਠੰਡ ਤਾਂ ਨਹੀਂ ਲੱਗਦੀ ਇਹਨੂੰ?
ਮੈਂ ਦੇਖਦਾ ਕੀ।
ਉਹ ਯਾਰ ਇਹਦੀ ਚੁੰਝ ਡੁੱਬ ਜੂਗੀ, ਅੱਗੇ ਨੂੰ ਡਿੱਗੀ ਜਾਂਦੀ ਆ। ਉਹ ਘਰੇ ਬਿੱਲਾ ਜਾਂ ਝੰਬ ਦੂਆ ਮੈਂ ਯਾਰ ਇਹਨੂੰ। ਐਵੇਂ ਸੀ ਯਾਰ। ਤਾਹਾਂ ਨੂੰ ਮੂੰਹ ਕਰਕੇ ਬਿਠਾਈ, ਤਾਹਾਂ ਨੂੰ, ਤਾਹਾਂ ਨੂੰ ਇੱਧਰ ਉੱਚੇ ਵਾਲੇ ਪਾਸੇ ਕਰੀ। ਉਹ ਉੱਥੇ ਬਿਠਾਇਆ ਹੁੰਦਾ ਯਾਰ ਕੱਖਾਂ ਜਿਹੇ 'ਚ ਲੱਖੇ।
ਇਹਨੂੰ ਕੋਠੇ ਕੂਠੇ ਦੀ ਲੋੜ ਸੀਗਾ, ਪਰ ਬਿੱਲੇ ਨਹੀਂ ਛੱਡਦੇ ਭੈਣ ਦੇ।
ਨਹੀਂ ਆ, ਉਹ ਉੱਥੇ ਬਾਂਸੀ 'ਚ ਵੜ ਕੇ ਬੈਠੀ ਰਹੂ, ਜੇ ਤਾਂ ਸੁਰਤ ਆ ਗਈ ਤਾਂ ਤੁਰ ਪਊਗੀ। ਆਇਆ।
ਮੈਂ ਉਹ ਤਾਂ ਲੱਗਦਾ ਨਹੀਂ ਨਾ।
ਵੱਜਿਆ ਵੀ ਨਹੀਂ ਕੁਛ ਯਾਰ ਇਹਦੇ।
ਨਹੀਂ, ਮਾੜਾ ਮੋਟਾ ਤਾਂ ਦੀਂਦਾ ਹੀ ਕਿਤੇ ਕਿਤੇ, ਜਮੰਦਰੂ ਤਾਂ ਨਹੀਂ ਵਿਚਾਰੀ ਐਵੇਂ।
ਨਹੀਂ, ਕੁਛ ਖਾਦਾ ਨਾ ਹੋਵੇ ਯਾਰ ਇਹਨੇ, ਹਨਾ?
ਹੂੰ, ਕੋਈ ਨਾ ਕੋਈ ਫੋਨ ਵਗੈਰਾ ਕੁਛ ਨਹੀਂ।
ਹੂੰ।
ਕੀ ਕਹਿ ਸਕਦੇ ਆਪਾਂ?
ਹੈਂ?
ਮਰ ਗਈ ਕਿ ਜਿਉਂਦੀ ਐ?
ਕੀ ਕਾਰ ਵੱਜੀ ਸੀ? ਠੀਕ ਆ ਭਾਈ। ਤੇ ਇਧਰੋਂ ਮਿੱਤਰ ਢੋਲਾ ਆਪਣੇ ਪਿੰਡ ਦਾ, ਤੇ ਇਹ ਤਾਂ ਕਹਿੰਦਾ ਕਾਰ ਵੱਜੀ ਆ। ਉਦੋਂ ਤੁਸੀਂ ਦੁੱਧ ਪਾਉਣ ਜਾਈ ਜਾਂਦੇ ਸੀ ਹਨਾ?
ਹਾਂ, ਉੜਦੀ ਸੀ ਵਿਚਾਰੀ, ਉਹਦੀ ਆ ਗਈ ਥੱਲੇ।
ਉਹ ਤਾਂ ਹੁਣ ਤਾਂ ਸੁਰਤ ਜੀ ਜਿਹਦਾ ਆ ਗਈ ਯਾਰ, ਉੱਥੇ ਕੁੱਤਾ ਪੈਣ ਲੱਗਦਾ ਸੀ ਉਦੋਂ ਹੀ।
ਉਹ ਵਿਚਾਰੀ ਦੂਜੀ ਖੜੀ ਆ ਉੱਥੇ।
ਅੱਛਾ।
ਹੋਰ ਪਤਾ ਤਾਂ ਲੱਗ ਗਿਆ।
ਇਹਦਾ ਸਾਥੀ ਹੋਊ ਨਾ।
ਇਹਨਾਂ ਨੂੰ ਫਿਰ ਉੱਥੇ ਹੀ ਛੱਡਿਆ ਹੋਣੇ, ਉੱਥੇ ਫਿਰਦੀਆਂ ਹੋਣਗੀਆਂ ਜਿੱਥੇ।
ਉਹ ਉੱਥੇ ਪਿੱਛੇ ਸੀ ਆ, ਛੱਪੜ ਦੇ ਪਰਲੇ ਕਿਨਾਰੇ ਤੇ ਸੀਗੀ। ਹਾਂ ਬਈ।
ਮੈਂ ਕਿਹਾ ਮਰ ਗਈ, ਮੈਂ ਤਾਂ ਫਿਰ
ਨਾ ਨਾ, ਮੈਨੂੰ ਵੀ ਆਈ ਸੀ ਮਰ ਗਈ, ਮੈਂ ਕਿਹਾ ਪਰੇ ਸਿੱਟ ਦਿੰਨੇ ਯਾਰ ਇੱਥੇ, ਮੈਂ ਕਿਹਾ ਰੋਡ ਤੇ ਹੋਊ। ਹੋਰ ਬਾਪੂ?
ਠੀਕ ਹੈ ਜੀ, ਠੀਕ ਹੈ।
ਵਧੀਆ ਸਿਹਤ?
ਕਿਰਪਾ।
ਪੱਪੂ 10 ਕਿਰਪਾ ਹੀ ਚਾਹੀਦੀ ਹੈ। ਹੈਂ?
ਹੁਣ ਇਹ ਨਹੀਂ ਪਤਾ ਲੱਗਦਾ ਸੱਟ ਵੱਜੀ ਕਿੱਥੇ ਹੈ।
ਸੱਟ ਬਾਹਲੀ ਭੈੜੀ, ਉਦੋਂ ਤਾਂ ਮੈਨੂੰ ਤਾਂ ਸੀ ਮਰ ਗਈ। ਆਹ ਲੱਗੀ ਇੱਥੇ।
ਹਾਂ, ਉਦੋਂ ਇੱਥੇ ਆਹ ਲੱਗਿਆ ਵੀ ਹੋਇਆ ਸੀ ਮਾੜਾ ਜਿਹਾ ਕੁਛ, ਹੁਣ ਤਾਂ ਹੈ ਨਹੀਂ ਆ ਸਾਫ਼ ਹੁਣ ਤਾਂ।
ਯਾਰ ਉਹ ਤਾਂ ਸੱਟ ਜੀ ਤਾਂ ਆ ਗਈ ਬਾਬਾ ਹਨਾ।
ਹੁਣ ਤਾਂ ਠੀਕ ਆ, ਉਦੋਂ ਦਿਲ ਬੜਾ ਐ ਧੜਕੀ ਜਾਂਦਾ ਸੀ ਇਹਦਾ।
ਤਲ ਤਲ ਰੜਕਣਾ ਹੀ ਹੈ ਯਾਰ।
ਹਾਂ।
ਉਹ ਦੂਜਾ
ਚੱਕ ਲਿਆ, ਮੈਂ ਘਰੇ ਲੈ ਗਿਆ ਸੀ, ਮਨਪ੍ਰੀਤ ਕਹਿੰਦਾ ਛੱਪੜ ਵਾਲਾ ਜਾਨਵਰ ਆ, ਉੱਥੇ ਹੀ ਠੀਕ ਹੋਊਗਾ।
ਨਾ ਕਿਹੜਾ ਮਾੜਾ ਜਿਹਾ ਇਹਨੂੰ ਉਹ ਕਰ ਲਓ, ਕੁੱਤਾ ਲੈ ਜਾਓ, ਲੈ ਜਾਓ।
ਤੇਰੀ ਮਾਰੀ
ਹੈ? ਉਹ ਕਾਰ ਵੱਜੀ ਉੱਥੇ।
ਦੂਜਿਆਂ ਕੋਲੇ ਛੱਡੇ ਹੋਣੇ ਜਿੱਥੇ।
ਚੱਲ ਉੱਥੇ ਨਾ ਉਹ ਬਾਂਸੀ 'ਚ ਬਿਠਾਇਆ ਹੋਣਾ ਯਾਰ, ਉੱਥੇ ਸਹੀ ਹੋ ਜੂ। ਹਾਂ, ਖਵਾਈਏ ਸ਼ਿਕਾਰ ਤੈਨੂੰ। ਆ ਉੱਥੇ ਬਾਂਸੀ 'ਚ ਵੜਦੇ ਇੱਥੇ, ਹਾਂ, ਜਿੱਥੇ ਪਰੜੀ ਜੀ ਆ ਰਾਹ ਜਗ੍ਹਾ।
ਉਹ ਉੱਥੇ ਬੈਠੀ ਕਰਦਾ।
ਹਾਂਜੀ ਲੋ ਜੀ, ਅਸੀਂ ਹੁਣ ਪਹੁੰਚ ਗਏ ਜੰਗਲਾਂ 'ਚ। ਆਹ ਗਰੜੀ ਜੀ ਕੀ ਪਈ ਹੋਵੇ ਅੱਗੇ ਵੀ ਮੜੇ ਹੈ, ਇੱਥੇ ਬਿਠਾ ਦੇ, ਇੱਥੇ ਉਹ ਡੂੰਘਾ ਹੀ ਬਿਠਾ ਦੇ ਕਿਤੇ ਸਾਫ਼ ਜਿਹੇ ਥਾਂ ਤੇ।
ਪਤਾ ਨਹੀਂ।
ਚਲ ਬਸ ਜੇ ਕੁੱਤਾ ਕਤਾ ਆਇਆ ਤਾਂ ਲੁਕ ਵੀ ਜਾਊ ਇਹਨੇ ਨਾਲ ਇਹ। ਤੇ ਇੱਧਰ ਫੇਰ ਉਹੀ ਛੱਪੜ ਵਾਲਾ ਦ੍ਰਿਸ਼ ਆਪਣਾ, ਤੇ ਵਾਟਰ ਬਾਕਸ ਦੀ ਟੈਂਕੀ ਦੇਖਦੀ ਹੋਈ ਖੂਬਸੂਰਤ ਜਿਹਾ ਚੜ੍ਹਦੇ ਸੂਰਜ ਦਾ ਨਜ਼ਾਰਾ।
ਮੁਸ਼ਕਲ ਹੀ ਹੋ।
ਚੱਲ ਅੱਗੇ ਇਹਦੇ ਭਾਗ ਵਿਚਾਰੀ ਦੇ, ਆਪਾਂ ਇੱਕ ਵਾਰੀ ਕੋਸ਼ਿਸ਼ ਕਰ ਗਏ। ਟੇਢੀ ਡਿੱਗੀ ਜਾਂਦੀ ਯਾਰ। ਚਲੋ ਆਪਾਂ ਆਪਦੇ ਵੱਲੋਂ ਕੋਸ਼ਿਸ਼ ਕਰ ਚੱਲੇ ਬਾਈ। ਹਾਂ ਮਿੱਤਰਾ, ਬਾਹਲਾ ਹੀ ਭੱਜਿਆ ਜਾਨਾ। ਠੀਕ ਆ, ਕੋਈ ਨਾ ਚੜ ਜਾਏਗਾ, ਇਹ ਤਾਂ ਪਰਲੇ ਅੱਡੇ ਤੇ ਖੜੀ ਆ ਬਸ। ਹਾਂ ਠੀਕ ਹੈ ਬਾਈ, ਠੀਕ ਹੈ।
ਬਠਿੰਡਾ।
ਬਠਿੰਡਾ ਜੀ, ਬਠਿੰਡਾ ਸਿੱਧਾ ਬਠਿੰਡਾ, ਸਰਦੂਲਗੜ੍ਹ, ਬਠਿੰਡਾ, ਤਲਵੰਡੀ ਸਾਬੋ, ਬਾਇਆ ਸੂਰਤਗੜ੍ਹ ਰੋੜੀ।
ਛੋਲਵਾ ਖਾਓ ਵੀਰ।
ਛੋਲੂਆ ਲਾਇਆ ਕਾਲਾ ਭਲਵਾਨ ਤੜਕੇ ਤੜਕੇ ਆਪਾਂ ਨੂੰ ਫੇਰ ਮਿਲ ਗਿਆ। ਤੇ ਹੋਰ ਭਲਵਾਨ ਚੰਗੀ ਸਿਹਤ? ਤੇ ਹੱਥ ਜਾ ਕੇ ਸਾਬਣ ਨਾਲ ਧੋ ਲਈ।
ਮੌਜਾਂ ਬਾਈ ਮੌਜਾਂ। ਕੋਈ ਗੱਲ ਨਹੀਂ
ਤੇ ਉਹ ਗਿਟਾਰ ਜੀ ਉੱਥੇ ਰੱਖ ਕੇ ਆਇਆ ਚੱਕ ਕੇ, ਕੀ ਲੱਗਿਆ ਲੱਗਿਆ ਹੁੰਦਾ ਕੁਛ ਗੱਲ ਤਾਂ ਬਸ ਕੀ ਆ, ਸਾਫ ਸਫਾਈ ਲਾਜ਼ਮੀ ਇੰਨੀ ਕੀ। ਤੇ ਕਾਲੇ ਭਲਵਾਨ ਵੱਲੋਂ ਫਤਿਹ ਸਾਰਿਆਂ ਨੂੰ ਭਾਈ, ਸਤਿ ਸ੍ਰੀ ਅਕਾਲ ਜੀ।
ਜੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਨਾ ਤੂੰ ਥੋੜਾ ਬਦਲ।
ਤੇ ਸਤਿ ਸ੍ਰੀ ਅਕਾਲ ਜੀ। ਹੈਂ ਫਿਰ ਮੇਰੇ ਇੱਕ ਹੱਥ 'ਚ ਫੋਨ ਆ ਨਾ।
ਹਾਂ ਬਦਲ।
ਸਤਿ ਸ੍ਰੀ ਅਕਾਲ।
ਹਾਂ।
ਚੱਲ ਰੱਖ ਕੇ ਬੁਲਾਇਆ ਕਰੀ ਸਤਿ ਸ੍ਰੀ ਅਕਾਲ ਨਾ ਫੋਨ।
ਹੂੰ ਹੂੰ ਹੂੰ।
ਠੀਕ ਹੈ ਗੱਲ ਤੇਰੀ, ਖੈਰ ਵਧੀਆ ਸਿਹਤ
ਥੋੜਾ ਰੰਗ ਲੱਗਿਆ।
ਠੀਕ ਹੈ ਬਾਈ। ਤੇ ਬਹੁਤ ਸਾਰਾ ਸਾਡੇ ਵੱਲੋਂ ਉਹਨਾਂ ਵੀਰਾਂ ਨੂੰ ਪਿਆਰ ਜਿਹੜੇ ਸਾਡੇ ਵਾਸਤੇ ਬਹੁਤ ਸਾਰਾ ਪਿਆਰ ਭੇਜਦੇ ਆ। ਤੇ ਬਾਈ ਰਾਜੂ ਭੋਡੀਪੁਰ ਕੋਲੇ ਗਏ ਸੀਗੇ ਆਪਾਂ ਉਦਣ, ਤੇ ਬਾਈ ਨੇ ਬਹੁਤ ਸਾਰਾ ਪਿਆਰ ਦਿੱਤਾ, ਤੇ ਧੰਨਵਾਦ ਬਾਈ ਰਾਜੂ ਤੇਰਾ ਵੀ।
ਬਹੁਤ ਜ਼ਿਆਦੇ, ਬਹੁਤ ਜ਼ਿਆਦੇ, ਬਹੁਤ ਜ਼ਿਆਦੇ।
ਤੇ ਬਹੁਤ ਸਾਰੇ ਵੀਰ ਭਾਈਆਂ ਨੇ ਤੇ ਰਾਜੂ ਭੋਡੀਪੁਰ ਵਾਸਤੇ ਆਪਣੇ ਕਮੈਂਟ ਭੇਜੇ ਸੀ ਕਿ ਬਹੁਤ ਵਧੀਆ ਬੰਦਾ ਬਈ, ਵਾਕਈ ਦਿਲਦਾਰ ਬੰਦਾ ਰਾਜੂ। ਤੇ ਧੰਨਵਾਦ ਰਾਜੂ ਬਾਈ ਤੇਰਾ ਅੱਜ ਵੀਡੀਓ ਰਾਹੀਂ ਦੁਬਾਰੇ। ਤੇ ਖੈਰ ਠੀਕ ਆ ਗੱਲਬਾਤ, ਅਗਲੇ ਦਿਨ ਦਾ ਮਾਹੌਲ ਚੱਲ ਵੇਖਦੇ ਆ ਗੱਲਬਾਤ ਸਾਰੀ ਕੀ ਹੁੰਦੀ ਆ। ਤੇ ਫਿਲਹਾਲ ਤਾਂ
ਤਾਰੀ ਦਾ ਫੋਨ ਵੀ ਆਇਆ ਸੀ ਕਰਨਾਲ ਵਾਲੇ ਭਾਜੀ ਦਾ।
ਅੱਛਾ ਚਲ ਠੀਕ ਆ ਭਾਈ, ਸਤਿ ਸ੍ਰੀ ਅਕਾਲ ਤਾਰੀ ਸਾਡੇ ਵੱਲੋਂ ਬਾਈ।
ਹਾਂ, ਉਹ ਕਹਿੰਦਾ ਵੀ ਮੈਂ ਬਲੌਗ ਦੇਖਿਆ ਸੀ, ਬੜਾ ਸੋਹਣਾ ਬਲੌਗ ਯਾਰ, ਬੜੀ ਵਧੀਆ ਇਤਿਹਾਸਕ ਸਥਾਨ ਦਿਖਾਏ ਹਨਾ।
ਹਾਂਜੀ,
ਮੈਂ ਕਿਹਾ ਕੋਈ ਗੱਲ ਨਹੀਂ, ਮਿਹਰਬਾਨੀ ਬਾਈ, ਧੰਨਵਾਦ।
ਤੇ ਅਸਲ 'ਚ ਬਾਈ ਹਾਂ ਟਰੈਵਲ ਕਰਕੇ ਬਹੁਤ ਰਾਜੀ ਆ ਮੈਂ, ਕਾਲਾ ਭਲਵਾਨ ਵੀ ਇਹੋ ਜਿਹੀਆਂ ਥਾਵਾਂ ਤੇ ਜਾ ਕੇ। ਪਰ ਕਈ ਵਾਰੀ ਹੁੰਦਾ ਨਾ ਕਿ ਮਜਬੂਰੀਆਂ ਬੰਦੇ ਨੂੰ ਫੜੀ ਜਾਂ ਰੱਖਦੇ ਆਂ, ਜਕੜੀ ਰੱਖਦੇ ਆਂ, ਪਰ ਇੱਕ ਵਾਰੀ ਸੰਗਲ ਤੜਾ ਲੈਣ ਦੇ।
ਫੇਰ ਨਾ।
ਉਦੋਂ ਬਾਅਦ ਬਸ ਫਿਰ ਲਾਇਸੈਂਸ ਜਿਹਾ ਬਣ ਜਾਊਗਾ।
ਬਣ ਜੂਗਾ।
ਠੀਕ ਹੈ ਨਾ? ਤੇ ਬਾਕੀ ਅਗਲੇ ਦਿਨ ਦੀ ਕਾਰਵਾਈ ਤੁਹਾਨੂੰ ਦਿਖਾਉਣੇ ਨਾਲ ਨਾਲ। ਠੀਕ ਹੈ ਭਲਵਾਨ?
ਬਿਲਕੁਲ ਬਾਈ।
ਠੀਕ ਹੈ।
ਅੱਜ ਸਬਜ਼ੀ ਬਣਾਵਾਂਗੇ, ਆਜੋ ਖਾਇਓ ਫਿਰ।
ਹਾਂ, ਛੋਲੂਆ।
ਹਨਾ?
ਵਧੀਆ ਵਧੀਆ, ਸਹੀ ਆ।
ਪਨੀਰ, ਆਲੂ।
ਹਾਂ ਨਾਗਰਾ ਪਲੇਅਰ, ਚੰਗੀ ਸਿਹਤ? ਠੀਕ ਹੈ ਵੀ ਆਪਣਾ gym ਵਾਲਾ ਸਾਥੀ ਆ ਤੇ ਪੁਰਾਣਾ ਕਬੱਡੀ ਪਲੇਅਰ ਆ। ਹਾਂ, ਹੈਲੋ, ਕੀ ਕਹਿੰਦਾ ਸੀ? ਵਧੀਆ ਵਧੀਆ, ਆਪ ਦੱਸੋ। ਕੱਲ ਦੇ ਬਾਸਕਟ ਸਲਾਹ ਕੀ ਬਣ ਗਿਆ ਇਹ? ਕੱਲ ਦੇ ਬਾਸਕਟ ਕਸਣ ਦੀ ਸਲਾਹ ਕਰਦੇ ਕਰਦੇ ਅੱਜ ਸਲਾਹ ਬਣ ਗਈ। ਉਹ ਪਰਲੇ ਪਾਸੇ ਆਂਟ ਸੀਗੀ। ਪਈਆਂ ਕੋਈ ਨਾ, ਕਿਤੇ ਨਹੀਂ ਡਿੱਗਦੀਆਂ ਇਹ। ਤੇ ਅੱਜ ਗੱਗੂ ਬੁਲਾਇਆ ਆਪਾਂ ਸਪੈਸ਼ਲ ਬਾਸਕਟ ਕਸਣ ਵਾਸਤੇ, ਪਰਲੇ ਪਾਸੋਂ ਆਂਟ ਨਹੀਂ ਕੱਢੀ ਸੱਜਣਾ। ਹੈਗੀ ਸੀ ਆਂਟ, ਤੈਨੂੰ ਪਤਾ ਨਹੀਂ ਮਸ਼ੀਨ ਡਲਕ ਖਾ ਕੇ ਨਿਕਲੀ। ਆਓ ਕੀ ਪਈ ਇੱਟ?
ਭਰਾ ਤੇ ਥੱਲੇ ਵੜ ਕੇ ਬਾਹਰ ਦੱਸਣਾ ਹਾਂ।
ਉਹ ਇੱਟ ਇੱਥੇ ਆਂਟ ਹੀ ਸੀਗੀ। ਚੱਕੀ ਇਧਰ, ਇੱਧਰ ਵੇਖੀ।
ਓਏ ਖੜ ਜਾ ਓਏ।
ਆਹ ਹੈਗੀ ਆ।
ਹੈ ਓਏ।
ਹਾਂ।
ਥੱਲੇ ਵੜ ਕੇ ਬਾਸਕਟ ਕੱਸਣਾ ਪਊ। ਉਹਦਾ ਕੀ ਕਰਨਾ ਪਊ? ਲਿਬੜੇਗਾ ਓਏ।
ਲੈ ਚੱਕ ਫਿਰ। ਨਹੀਂ ਨਹੀਂ, ਲਿਬੜਦੇ ਨਹੀਂ ਯਾਰ, ਲਿਬੜਨ ਵਾਲਾ ਤਾਂ ਕੰਮ ਹੀ ਨਹੀਂ ਕੋਈ ਆਪਣਾ। ਖੇਤੀਬਾੜੀ 'ਚ ਕੋਈ ਲਿਬੜਨ ਵਾਲਾ ਕੰਮ ਹੁੰਦਾ ਭਲਾ ਬਾਈ? ਦੱਸੋ ਲੈ ਗੱਗੂ ਨੂੰ। ਉਹ ਬੱਲੇ,
ਆਪਾਂ ਟਰੈਕਟਰ ਨਹੀਂ ਦੇਖ ਕੇ ਆਇਆ ਤੂੰ ਯਾਰ, ਬਾਹਰ ਗੰਢ ਬਣਾ ਰੱਖਿਆ ਮੈਂ।
ਕੀ ਲਾਤਾ ਇਹ ਯਾਰ ਤੂੰ ਟਰੈਕਟਰ ਤੇ?
ਜਾ ਕੇ ਦੇਖ ਕੇ ਆਈ।
ਚੱਲ ਦੇਖ ਕੇ ਆਵਾਂ ਕਰਾਂ ਕੱਸ ਲਈਏ।
ਦੇਖੀ ਆਏ।
ਜਾ।
ਆ ਬਲੇਡ
ਪੁੱਠੀ ਸਿੱਧੀ ਦੇਖ ਲਓ। ਹੈਂ,
ਇੱਧਰ ਕਰ ਦੇ।
ਆ ਬਸ ਔਰਾਂ ਕਰ ਲਾ, ਆ ਬਸ ਔਰਾਂ ਕਰ ਲਾ, ਬਲੇਡ ਨਾ ਮਰਵਾ ਲਈ ਤੂੰ।
ਆ ਪਾਸਾ ਇਧਰ। ਓ
ਆਹੀ ਕੰਮ ਕਰੇ ਗੱਗੂ ਕਹਿੰਦਾ ਜ਼ਿੰਦਗੀ 'ਚ ਹੈਂ। ਗੱਗੂ।
ਚੱਲ ਜਾਣ ਦੇ ਇਹਨੂੰ।
ਹੁਣ ਕੰਮ ਕਿਦਾਂ ਮੈਂ ਕਿੱਧਰ ਲੱਗ ਗਿਆ ਓਏ? ਓਏ ਜੱਟਾਂ ਸੀ ਇੱਧਰ ਲੱਗ ਗਿਆ। ਤੂੰ ਐ ਕਰ, ਉਹ ਥੱਲੇ ਆ ਤੂੰ, ਥੱਲੇ ਆ ਤੂੰ।
ਹਾਂ, ਮੈਂ ਫਸ ਜੂਆਂ ਥੱਲੇ। ਖੜ ਜਾ, ਖਿੱਚਦੇ ਆ।
ਬਰਾਬਰ ਹੀ ਹੋ
ਰੁਕ ਜਾ, ਰੁਕ ਜਾ, ਉਧਰ ਤੱਕ ਨਾ
ਪਰੇ ਹੋ ਜਾ ਯਾਰ। ਚਲੋ ਆਈ
ਕੋਈ ਟੋਟਾ ਨਾ ਬਣਾ ਲਈ, ਪਰੇ ਹੀ ਤਾਂ ਵਗ ਜਾਂਦੇ ਆ। ਚੱਲ।
ਕੀ ਹੈ?
ਬਸ ਬਣਾਏਗਾ ਤਾਂ ਕਿਵੇਂ ਚੱਕੇਗਾ ਐ ਪੈ ਕੇ?
ਉਹ ਡਰਾ ਗਿਆ ਆ ਸੇ। ਬਸ ਪੱਗਾ ਪਊਗਾ।
ਇੱਕ 5 ਘੰਟੇ ਕਹਿੰਦਾ।
ਬੰਦਾ ਹੱਦਾਂ ਕੇ
ਅਰੇ ਵੀਡੀਓ।
ਬੰਦਾ ਹੱਦਾਂ।
ਅਸ ਬੰਦੇ ਨੂੰ ਕਿਆ ਵੀ ਕਰਨਾ ਜੀ, ਦੋ ਮਿੰਟ ਇੱਧਰ ਦੋ ਉੱਧਰ ਹੈਗਾ।
ਐ ਖਾਲਾ ਜੀ ਦਾ ਬਾੜਾ ਗਾ। ਖਾਲਾ ਜੀ ਦਾ ਬਾੜਾ ਕੀ ਹੁੰਦਾ? ਜੋ ਸੁਣਦੇ ਬਹੁਤ ਆ ਬਈ, ਖਾਲਾ ਜੀ ਦਾ ਬਾੜਾ ਕੀ ਹੁੰਦਾ ਦੱਸਿਓ ਜ਼ਰੂਰ ਯਾਰ ਬਾਈ, ਜੇ ਕਿਸੇ ਨੂੰ ਪਤਾ ਤਾਂ।
ਲੈ ਚਕਾਈ ਇਧਰੋਂ। ਥੱਲੇ ਪੈ ਜਾ ਇੱਧਰ ਆ।
ਉਹ ਇਹ ਟੁੱਟਣ ਟੁੱਟਣ ਬਣਾ ਲੂਗਾ ਮੈਂ ਆਇਆ ਨਾ।
ਤੂੰ ਫਾ ਜਾਏਗਾ ਤੂੰ
ਖੜ ਜਾ, ਨਟ ਖੋਲ ਕੇ ਰੱਖ ਦਿਆਂ ਕਰਾਂ।
ਬਾਹਰ ਵੀ ਨਾ ਰੌਂਡ ਦੇਣਗੇ।
ਇੱਕ ਇੱਕ ਪਾਸੇ ਪਾਵਾਂਗੇ ਉੱਤੇ ਥੱਲੇ।
ਥੱਲੋਂ ਦੀ ਪਾਈ ਨੱਟ ਤਾਂ।
ਪੁੱਠੇ ਹੀ ਪਾਵਾਂਗੇ ਤਾਂ ਨੂੰ ਥੱਲੋਂ ਦਾ ਨੂੰ। ਇੱਕ ਪਾਸੇ ਲਾਈਏ ਪਹਿਲਾਂ।
ਚਕਾ ਦੇ ਕਰਾਂ ਇੱਧਰੋਂ।
ਰੋਕ ਜੀ। ਮਾੜੀ ਪਰੇ ਨੂੰ ਮਾੜੀ।
ਖੜ ਜਾ, ਖੜ ਜਾ।
ਕਿੱਧਰ ਕਰਨੀ ਆ?
ਥੱਲੇ ਨੂੰ ਕਰ। ਹੈਡ ਹੁੱਡ ਨਹੀਂ ਹੁਣ ਕਦੇ।
ਨਹੀਂ ਛੱਡਦਾ, ਨਹੀਂ ਛੱਡਦਾ, ਨਹੀਂ।
ਥੱਲੇ ਨੂੰ ਕਰ, ਥੱਲੇ ਨੂੰ ਵਿੱਚ ਭਰੂ ਉਹਦੇ।
ਬਾਈ ਇੱਥੇ ਰੱਖੋ, ਨਟ ਪਾ ਲਾਂਗੇ।
ਖੜ ਜਾ, ਖੜ ਜਾ, ਨਟ ਨਹੀਂ ਪੈਂਦਾ ਪਹਿਲਾਂ। ਛੱਡ ਦੇ ਕਰਾਂ। ਥੱਲੇ ਵਾੜ ਨਹੀਂ ਪੂ ਯਾਰ।
ਲੱਗੀ ਨਹੀਂ ਥੱਲੇ ਵਰਦੀ ਆਈ। ਗਾਂਹ ਵਾਲੀ ਹੋ ਗਈ। ਇੱਥੇ ਰੱਖੋ ਕਰਾਂ, ਨਟ ਲਾ ਦੇ। ਟੈਂਪਰੇਚਰ ਨਾਲ ਹੀ ਲੱਗ ਗਈ। ਹਾਂ,
ਛੱਡ ਦੇ।
ਸ਼ੇਖ ਵੀ ਗੱਭਰੂ, ਸ਼ਾਬਾਸ਼, ਆ ਜਾਓ ਬਾਹਰ। ਕਿਵੇਂ ਅੱਖਾਂ ਇਹਦੇ ਨਹੀਂ ਪਿਆ ਕਰਦਾ। ਤੇ ਖੈਰ ਸੁੱਖ ਰਾਜੀ ਬਾਜੀ ਲਾ ਲਈਏ, ਬਾਕੀ ਕੰਮ ਰਿਪੋਰਟ ਓਕੇ ਕਰੀ ਪਈ ਆ।
ਆ ਚੱਕੀ ਪਲੇਟ ਜੀ।
ਆਪ ਕੀ ਫਰ
ਹੈਂ?
ਆ ਪਲੇਟ ਜੀ ਖੋਲ ਦੇ।
ਬਾਣਾ ਲੱਗ ਗਿਆ ਮੇਰੇ।
ਹੋ ਬੱਲੇ।
ਕੀ ਵੱਡਾ ਤੂੰ?
ਨਾ
ਬਦਲ ਕੇ ਲੈਣਾ ਐਰ ਜੀ ਤੇਰੇ ਵਾਸਤੇ,
ਲੱਭ ਰਿਹਾ, ਲੱਭ ਰਿਹਾ ਮੈਂ।
ਐਰ ਜੀ ਤੇਰੇ ਵਾਸਤੇ ਬੋਤਲ ਉਹ ਲੈ ਲਿਆ, ਟੀਫਨ ਲੈ ਲਿਆ।
ਤੇਰਾ ਰੋਟੀਆਂ ਵਾਲਾ ਟਿਫਨ ਲੈ ਲਿਆ, ਵਧਾਈਆਂ ਤੈਨੂੰ।
ਫਿਰ ਕੱਲ ਦਾ ਦਿਨ
ਸਹਿਜ ਇੱਧਰ ਆਓ, ਗੱਲ ਦੱਸੂਗਾ ਭੱਜ ਕੇ।
ਲੱਭ ਰਿਹਾ ਮੈਂ।
ਹੱਥ ਮਿਲਿਆ ਲੈ ਯਾਰ।
ਹੈਲੋ ਕਰ ਲੈ, ਸਤਿ ਸ੍ਰੀ ਅਕਾਲ ਕਰ ਦੇ, ਕਰ ਦੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀ ਬੁਲਾਓ।
ਉਹ ਠੰਡਾ ਔਰੇਂਜ ਵਾਲਾ।
ਔਰੇਂਜ ਵਾਲਾ ਠੰਡਾ ਤੇਰਾ ਰੱਖਿਆ ਪਿਆ ਉੱਥੇ ਲੁਕੋ ਕੇ, ਤੈਨੂੰ ਯਾਦ ਆ? ਮੈਂ ਕਿਤੇ ਭੁੱਲ ਗਈ ਹੋਏਗੀ। ਕੱਲ ਦਾ ਪਿਆ ਉੱਥੇ ਠਰੀ ਜਾਂਦਾ ਵਿਚਾਰਾ, ਉਹਨੂੰ ਠੰਡ ਨਾ ਲੱਗ ਜੇ। ਦੇਖਾਂ ਤੇਰੀ ਪਾਣੀ ਵਾਲੀ ਬੋਤਲ ਕੁੜੇ।
ਰੁਕ ਜਾਓ, ਠੀਕ ਹੈ, ਮੈਂ ਇਹਦੇ ਅੰਦਰ ਪੈਪ ਨਹੀਂ ਲੱਗੀ ਹੈਗੀ।
ਅੱਛਾ।
ਪੈਪ ਵਾਲੀ ਹੁੰਦੀ ਆ, ਦੂਜੀ ਹੁੰਦੀ ਆ, ਆ ਚੱਕ ਕੇ ਪੀਣੀ ਪੈਂਦੀ ਆ, ਦੂਜੀ ਤਾਂ ਐ ਪੀਣੀ ਪੈਂਦੀ ਹੈ।
ਇਹ ਠੀਕ ਹੈ ਜੀ, ਵੈਰੀ ਗੁੱਡ ਬੇਟੇ। ਤੇ ਉਹ ਤਾਂ ਵਿਚਾਰਾ ਆਪਣਾ ਛੱਡਿਆ ਜਾਂਦਾ ਸੀਗਾ
ਕਿਉਂ?
ਤੜਕੇ ਵਾਲਾ, ਉਹ ਗਿਟਾਰ ਜੀ, ਗਿਟਾਰ ਕੇ ਘਰਾਂ ਜੋ ਸੀ ਜਿਹੜਾ।
ਆ
ਨਹੀਂ ਉਹਨੇ ਜੀ ਨਹੀਂ ਲਾਇਆ ਵਿਚਾਰੇ ਨੇ ਘਰੇ। ਉਹ ਕਹਿੰਦਾ ਮੈਂ ਫੇਰ ਆ ਜੂ ਸਹਿਜ ਉਹਨਾਂ ਨਾਲ, ਫੇਰ ਖੇਡਣ ਆ ਜੂ ਕਿਸੇ ਵੇਲੇ, ਹਨਾ ਮੰਮੀ? ਉਹਨੇ ਜੀ ਨਹੀਂ ਲਾਇਆ ਸੀ ਨਾ ਘਰੇ। ਤੇ ਤਾਈਓ ਪੁੱਤਰ ਬਸ ਕਰ ਹੁਣ, ਪਾਣੀ ਤਾਂ ਨਹੀਂ ਪੀ ਜਾਏਂਗੀ, ਰੋਟੀ ਖਾ ਲਓ।
ਕਹਿੰਦੀ ਛੱਡ ਜਾਓ।
ਗੁਰਸ਼ਾਨ ਨੇ ਨਾ ਇੱਕ ਇੱਕ ਦੋ ਵਾਰ ਤਿੰਨ ਤਿੰਨ ਵਾਰ ਮੇਰਾ ਪਾਣੀ ਪੀ ਲਿਆ। ਉਹ ਤਾਜ ਵਾਲੀ ਬੋਤਲ ਚੋਂ ਪਾਣੀ ਪੀ ਲਿਆ। ਮੈਂ ਤਾਂ ਡੋਲੂ ਗਮਾਇਆ ਆਉਂਦਾ ਜਾਂ ਤੇ ਡੋਲ ਲੈਂਦਾ।
ਠੀਕ ਹੈ,
ਤੈਨੂੰ ਸਮੋਸੇ।
ਸਮੋਸੇ ਖਾਊਗੀ ਅੱਜ ਤਾਂ ਪਾਰਟੀ। ਬਸ ਪੁੱਤਰ ਰੋਟੀ ਵੀ ਖਾਣੀ ਆ ਹੁਣ।
ਤਿੰਨ ਖੁੰਝੇ ਤਤਾਲੀ ਨਾ ਧੋ ਕੇ ਕੜਾਹੀ ਵਿੱਚੋਂ ਨਿਕਲ ਗਈ।
ਮੈਂ ਬੁੱਝਾਂ ਬਾਤ ਤੇਰੀ?
ਨਾ।
ਹਾਂ।
ਆ ਸਾਡੀ ਬੱਚਾ।
ਲਓ ਭਾਈ ਸਹੀ ਦੀ ਬਾਤ ਬੁੱਝ ਤੇ ਉਹ ਪਹਿਲਾਂ ਹੀ ਬਹੁਤ ਵਾਰੀ ਪਾਈ ਆ।
ਪੀ ਕੇ ਦੇਖਿਓ।
ਵੈਰੀ ਗੁੱਡ, ਠੀਕ ਪਿਆ ਪਾਣੀ ਪੀਣ ਵਾਲਾ ਡਬਲਾ। ਠੰਡਾ ਪਾਣੀ ਨਹੀਂ ਪੀਂਦੇ ਹੁੰਦੇ, ਇਹੋ ਜਿਹਾ ਪਾਣੀ ਪੀਂਦੇ ਹੁੰਦੇ ਆ। 3:26 27 ਮਿੰਟ ਦਾ ਸਮਾਂ ਹੋ ਗਿਆ, ਨੀਰਾ ਚਾਰਾ ਪਾ ਕੇ ਹਜੇ ਬਸ ਹੱਥ ਪੈਰ ਹੀ ਧੋਤੇ ਸੀਗੇ ਹੱਥ।
ਚਾਚਾ, ਚਾਚਾ, ਅੱਜ ਨਾ ਤੁਸੀਂ ਨਾ ਕਿਤੇ ਵੀ ਜਾਇਆ ਕਰੋਗੇ, ਆਹ ਬੋਤਲ ਲੈ ਜਾ ਕਰਿਓ ਜਾਂ ਤਾਜ ਵਾਲੀ, ਤਾਜ ਵਾਲੀ ਵੱਡੀ ਆ, ਮੇਰੇ ਵਾਲੀ ਛੋਟੀ ਆ।
ਹਾਂ ਪੁੱਤਰ, ਮੈਂ ਜਾਊਂਗਾ ਇੱਥੇ ਕੱਲ ਨੂੰ decathlon ਤੋਂ ਬਾਣੀਆਂ ਦੀ ਬੋਤਲ ਲੈ ਕੇ ਆਊਂ, ਛੋਟੀ ਜਿਹੀ ਹੁੰਦੀ ਪੁੱਤਰ, ਉਹ ਅੱਡ ਹੁੰਦੀ ਹੈਗੀ। ਤੇ ਇਹ ਤੁਸੀਂ ਰੱਖਿਆ ਕਰੋ, ਇਹੋ ਜਿਹੀ ਹੁੰਦੀ ਆ, ਉਹ ਵੀ ਹੁੰਦੀ ਤਾਂ ਰਬੜ ਦੀ ਆ ਉਹ।
ਇਹ ਜੀ ਲੈ ਆਇਓ,
ਕੱਲ ਨੂੰ
ਉਹਦੇ ਅੰਦਰ ਪੈਪ ਨਾ ਹੋਏ ਗੱਲ ਕਰ।
ਪੈਪ ਨਹੀਂ ਹੈਗੀ ਪੁੱਤਰ, ਉਹ ਮੂੰਹ ਲਾ ਕੇ ਪਾਣੀ ਪੀਂਦੇ ਹੁੰਦੇ ਉਹਨੂੰ। ਠੀਕ ਹੈ, ਚਲੋ ਖਾ ਲਓ ਰੋਟੀ, ਫਿਰ ਖੇਡਾਂਗੇ। ਓਕੇ,
ਸਾਰਿਆਂ ਨੂੰ ਬਾਏ ਬਲੌਗ। ਗੁੱਡ ਆਫਟਰਨੂਨ ਭੁੱਲ ਗਈ ਸੀ।
good afternoon, very good, Sat Sri ਅਕਾਲ।
ਸਤਿ ਸ਼੍ਰੀ ਅਕਾਲ ਵੀ।
ਹਾਂ ਤੇ ਨੀਰਾ ਚਾਰਾ ਬਈ ਰਲਾ ਤਾ ਉਹ ਐਡਵਾਂਸ ਵਾਲਾ। ਹਾਂਜੀ ਹਾਂ,
ਜੋ ਨਾ ਰੋੜੀਓ ਆਉਂਦੀ ਸੀ, ਉਹਦਾ ਤਾਂ ਮੇਰਾ ਤਿੰਨ ਤਿੰਨ ਵਾਰੀ ਸ਼ੀਸ਼ੇ ਵਿੱਚ ਸਿਰ ਵੱਜਿਆ।
ਨੀਂਦ ਆਉਂਦੀ ਸੀ ਨਾ ਤੈਨੂੰ?
ਨਾ, ਨੀਂਦ ਨਹੀਂ ਆਉਂਦੀ ਸੀ।
ਹੋਰ ਹੋਰ
ਉਹ ਬੁੜਕਦੀ ਵਾਲਾ ਸੀਗੀ, ਡਰਾਈਵਰ ਵਾਲੀ ਤੇਜ਼ ਚਲਾਉਂਦਾ ਬੈਠ।
ਅੱਜ ਹੋਰ ਬਹਿਣ ਆਈ ਹੈ ਤੁਹਾਡੀ?
ਹਾਂ,
ਠੀਕ ਆ, ਤਾਈਓ ਪੁੱਤਰ।
ਬੜੀ ਬੁੜਕਦੀ ਸੀਗੀ।
ਠੀਕ ਹੈ,
ਜਿਵੇਂ ਆਪਾਂ ਪਹਿਲੇ ਵਾਲੇ ਰਸਤੇ 'ਚ ਜਾਂਦੇ ਹੁੰਦੇ ਸੀ, ਉਵੇਂ ਨਹੀਂ ਜਾਂਦੀ।
ਹੋਰ ਥਾਂ ਗਏ ਸੀ ਅੱਜ?
ਨਾ, ਹੋਰ ਥਾਂ ਨਹੀਂ, ਜਿਵੇਂ ਇੱਕ ਨਾਲ ਸੜਕ ਆਉਂਦੀ ਹੈ।
ਹਾਂ, ਹਾਂ।
ਆ ਮੁੜਦੇ ਆ ਹਨਾ।
ਹਾਂ।
ਇੱਧਰ ਆਏ ਸੜਕ ਆਉਂਦੀ ਆ।
ਹਾਂ।
ਉੱਥੋਂ ਦੀ ਗਈ ਸੀ।
ਅੱਛਾ।
ਉੱਥੋਂ ਦੀ ਇੱਕ ਗਲੀ ਆ ਜਾਂਦੀ ਹੈ, ਫਿਰ ਉੱਥੋਂ ਵੀ ਬੱਚੇ ਚੜਾਉਂਦੇ ਹੁੰਦੇ ਆ, ਨਹੀਂ ਉੱਧਰ ਦੀ ਵਗ ਗਈ ਮੈਂ।
ਠੀਕ ਆ ਪੁੱਤਰ, ਚੱਲ ਕੋਈ ਨਾ, ਤੁਸੀਂ ਖਾਓ ਰੋਟੀ, ਫਿਰ ਖੇਡਦੇ ਆਪਾਂ। ਯੈਸ।
ਲਾਈਕ share ਪਹਿਲੀਆਂ ਚ ਕਰਿਆ ਕਰ।
ਠੀਕ ਆ ਪੁੱਤਰ, ਧੰਨਵਾਦ। ਇਹ ਸਾਡੀ ਅੱਛੀ ਪਿਆਰੀ ਭਤੀਜੀ ਸਹਿਜ ਤੇ ਅੱਛਾ ਭਤੀਜਾ ਤਾਜ ਤੇ ਐਡਵਾਂਸ ਵਾਲਾ ਹਰਾ। ਤੇ ਬਾਕੀ ਇੱਧਰਲਾ ਹੁਣ ਇਹ ਖਾਈ ਜਾਂਦੀਆਂ ਐਨ ਨਜ਼ਾਰੇਦਾਰ ਮਾਹੌਲ ਆ। ਤੇ ਲਾ ਰੱਖੀਆਂ ਪ੍ਰੀਤੀਆਂ ਜਮਾਂ ਖਾਣ ਤੇ। ਹਾਂ, ਤੂੰ ਕੱਲ ਵੀ ਹਾਜ਼ਰੀ ਲਵਾਤੀ ਸੀ ਕੁੜੇ ਬਲੌਗ 'ਚ। ਮੈਂ ਕਿਹਾ ਦਿਖਾ ਦਈਏ, ਅੱਜ ਅਸੀਂ ਚਾਰ ਕੁ ਅੰਗੂਰ ਖਾਦੇ ਆ। ਹਾਂ ਬਿੱਲਿਆ, ਚੰਗਾ ਮੰਮੀ, ਸਤਿ ਸ੍ਰੀ ਅਕਾਲ। ਓਲੇ ਹੋ ਕੇ। ਠੀਕ ਆ ਬਈ, ਤੇ ਮੌਸਮ ਅੱਜ ਫੇਰ ਖਰਾਬ ਹੋ ਗਿਆ। ਸਵੇਰੇ ਦਾ ਘਸਮੈੜਾ ਜਿਹਾ ਮੌਸਮ ਆ, ਜਿਹੜਾ ਕਿ 5 ਅਪ੍ਰੈਲ ਤੱਕ ਖਰਾਬ ਰਹਿਣ ਵਾਲਾ ਪੰਜਾਬ ਹਰਿਆਣੇ 'ਚ। ਤੇ ਬਾਕੀ gym ਦੀ ਡਿਊਟੀ ਸ਼ੁਰੂ ਆ, ਬਲੌਗ ਦੀ ਸਮਾਪਤੀ ਆ। ਮਿਲਦੇ ਆ ਕੱਲ ਨੂੰ ਨਵੇਂ ਬਲੌਗ ਦੇ ਨਾਲ। ਅੱਜ ਦੇ ਬਲੌਗ ਨੂੰ ਇੱਥੋਂ ਤੱਕ ਦੇਖਣ ਵਾਸਤੇ ਧੰਨਵਾਦ। ਜੁੜੇ ਰਹੋ ਚੈਨਲ ਦੇ ਨਾਲ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ।